ਅਖੀਰ ਤੇ ਸਾਰੇ ਕਰਮ ਕਾਂਡਾਂ ਦਾ ਜ਼ਿਕਰ ਕਰਕੇ ਉਹਦੇ ਵਿੱਚ ਤੀਰਥ ਵੀ ਆ ਗਏ, ਪੂਜਾ ਵੀ ਆ ਗਈ, ਰਾਜਾ ਵੀ ਆ ਗਿਆ। ਅਖੀਰ ਤੇ ਮਹਾਰਾਜ ਕਹਿੰਦੇ, ਸੰਗਤ ਜੀ, ਇਹ ਕੀਏ ਕਰਮ ਅਨੇਕਾਂ ਤੋਂ ਇੱਕ ਸ੍ਰੇਸ਼ਟ ਕਰਮ ਹੈ, ਉਹ ਕਰਮ ਹੈ ਹਰ ਕੀਰਤ ਸਾਧ ਸੰਗਤੈ ਸਿਰ ਕਰਮਨ ਕੈ ਕਰਮਾ। ਜਿੰਨੇ ਕਰਮ ਨੇ ਸਭ ਤੋਂ ਸ੍ਰੇਸ਼ਟ ਕਰਮ ਪਰਮਾਤਮਾ ਦਾ ਕੀਰਤਨ ਹੈ। ਮਹਾਰਾਜ, ਇਹ ਕੀਰਤਨ ਕਰੇਗਾ ਕੌਣ ਤੇ ਕੀਰਤਨ ਸੁਣੇਗਾ ਕੌਣ? ਸਤਿਗੁਰੂ ਕਹਿੰਦੇ ਕਰੇਗਾ ਸੁਣੇਗਾ ਉਹ ਜਿਹਦੇ ਮੱਥੇ ਦੇ ਭਾਗ ਦਰਗਾਹ ਤੋਂ ਲਿਖੇ ਗਏ। ਇਹ ਸੁਣਨ ਵਾਲਾ ਵੀ ਭਾਗਾਂ ਵਾਲਾ ਹੈ ਜੀ। ਹਰ ਕੀਰਤ ਸਾਧ ਸੰਗਤੈ ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਏ ਰੰਗ ਮਾਤਾ ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਪੂਰਬ ਲਿਖੇ ਕਾ ਲਹਿਣਾ। ਕੀਰਤਨ ਦੀ ਹਾਜ਼ਰੀ ਭਰਦੇ ਹਾਂ ਜਦੋਂ ਜੀ, ਬਿਲਕੁਲ ਸਪਸ਼ਟ ਜੇ ਮੱਥਾ ਟੇਕਦੇ ਹਾਂ, ਸ਼ੁਕਰ ਕਰਿਆ ਕਰੋ ਕਿ ਤੁਸੀਂ ਪੂਰਬਲੇ ਜਨਮਾਂ 'ਚ ਕਿਤੇ ਲਿਖਿਆ ਤਾਂ ਹੀ ਸਤਿਗੁਰੂ ਕੀਰਤਨ ਸੁਣਨਾ ਹੈ, ਨਹੀਂ ਤੇ ਬੰਦਾ ਕਰ ਸਕਦਾ ਕੀਰਤਨ ਕੋਈ?